ਸੰਗਰੂਰ ਦੇ ਵਿੱਚ ਲਗਾਤਾਰ ਵਾਪਰ ਰਹੀਆਂ ਲੁੱਟ-ਖੋਹ ਦੀਆਂ ਘਟਨਾਵਾਂ ਤੇ ਠੱਲ ਪਾਉਣ ਲਈ ਹੁਣ ਪੁਲਿਸ ਚੌਕਸ ਹੋ ਗਈ ਹੈ ਤੇ ਇਸੇ ਦੇ ਚੱਲਦਿਆਂ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਪੁਲਿਸ ਨੇ ਦੋ ਲੁਟੇਰੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਦੋਵਾਂ ਦੀ ਉਮਰ ਵੀਹ ਸਾਲ ਤੇ ਤੇਈ ਸਾਲ ਦੱਸੀ ਜਾ ਰਹੀ ਹੈ। ਦੋਵੇਂ ਸੰਗਰੂਰ ਦੇ ਨਜ਼ਦੀਕੀ ਪਿੰਡ ਉੱਭਾਵਾਲ ਦੇ ਰਹਿਣ ਵਾਲੇ ਨੇ। ਪੁਲਿਸ ਮੁਤਾਬਿਕ ਦੋਵਾਂ ਲੁਟੇਰਿਆਂ ਦੇ ਕੋਲੋਂ ਤਰੇਹਠ ਗ੍ਰਾਮ ਸੋਨੇ ਅਤੇ ਬਹੱਤਰ ਗ੍ਰਾਮ ਚਾਂਦੀ ਦੇ ਗਹਿਣੇ ਬਰਾਮਦ ਹੋਏ ਨੇ, ਜੋ ਇਹਨਾਂ ਮੁਲਜ਼ਮਾਂ ਨੇ ਵੱਖ-ਵੱਖ ਲੋਕਾਂ ਤੋਂ ਲੁੱਟੇ ਸਨ। ਇਹਨਾਂ ਹੀ ਨਹੀਂ, ਇੱਕ ਔਰਤ ਕੋਲੋਂ ਮੁਲਜ਼ਮਾਂ ਵੱਲੋਂ ਖੋਇਆ ਮੋਬਾਈਲ ਵੀ ਬਰਾਮਦ ਹੋਇਆ। ਫਿਲਹਾਲ ਮੁਲਜ਼ਮਾਂ ਦਾ ਦੋ ਦਿਨ ਦਾ ਰਿਮਾਂਡ ਮਿਲ ਗਿਆ ਹੈ ਤੇ ਪੂਰੇ ਮਾਮਲੇ ਦੀ ਪੁਲਿਸ ਗੰਭੀਰਤਾ ਨਾਲ ਪੜਤਾਲ ਕਰ ਰਹੀ ਹੈ।
ਸਿਟੀ ਸੰਗਰੂਰ ਦੇ ਏਰੀਏ ਦੇ ਵਿੱਚ ਇੱਕ ਬਾਰ-ਬਾਰ ਸਨੈਚਿੰਗ ਦੀਆਂ ਵਾਰਦਾਤਾਂ ਹੋ ਰਹੀਆਂ ਸੀ, ਜਿਹਦੇ 'ਚ ਸਿਟੀ ਸੰਗਰੂਰ ਦੇ ਜਿਹੜੇ ਨਿਵਾਸੀ ਨੇ ਉਹਨਾਂ 'ਚ ਕਾਫੀ ਪੈਨਿਕ ਹੋ ਰਿਹਾ ਸੀਗਾ ਕਿ ਕਾਲੇ ਰੰਗ ਦੇ ਸਪਲੈਂਡਰ 'ਤੇ ਦੋ ਮੁੰਡੇ ਆਉਂਦੇ ਨੇ, ਲੇਡੀਜ਼ ਤੋਂ ਚੇਨ, ਪਰਸ ਅਤੇ ਮੋਬਾਈਲ ਸਨੈਚ ਕਰਕੇ ਲੈ ਕੇ ਜਾਂਦੇ ਨੇ। ਔਰ ਇਹ ਚੀਜ਼ਾਂ ਸੋਸ਼ਲ ਮੀਡੀਆ 'ਤੇ ਵੀ ਬਹੁਤ ਵਾਇਰਲ ਹੋ ਰਹੀਆਂ ਸੀਗੀਆਂ ਅਲੱਗ-ਅਲੱਗ ਪਲੇਟਫਾਰਮ 'ਤੇ। ਸਾਡੇ ਵਰਦੀ ਐਸ ਐਸ ਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਹਿਲ ਨੇ ਸਾਨੂੰ ਸਾਨੂੰ ਡਾਇਰੈਕਟ ਕੀਤਾ, ਅਸੀਂ ਟੀਮਸ ਬਣਾਈਆਂ ਔਰ ਉਹਦਾ ਫਰੂਟਫੁਲ ਨਤੀਜਾ ਇਹ ਨਿਕਲਿਆ ਵੀ ਜਿਹੜੇ ਦੋ ਅਕਿਊਜ਼ ਸੀ ਵਿਦ ਬਾਈਕ, ਉਹ ਫੜੇ ਜਾ ਚੁੱਕੇ ਨੇ। ਉਹਨਾਂ 'ਚੋਂ ਇੱਕ ਦਾ ਨਾਮ ਸਤਿਗੁਰ ਸਿੰਘ ਹੈ, ਇੱਕ ਦਾ ਨਾਮ ਸਤਿਗੁਰ ਹੈ ਔਰ ਦੂਜੇ ਦਾ ਨਾਮ ਗੁਰਪ੍ਰੀਤ। ਸਰਪ੍ਰੀਤ ਸਤਿਗੁਰ ਦੀ ਉਮਰ ਵੀਹ ਸਾਲ ਆ ਔਰ ਉਹਦੇ ਪਹਿਲਾਂ ਵੀ ਇੱਕ ਚੋਰੀ ਦੇ ਚੋਰੀ ਦੇ ਮਾਲ ਦਾ ਪਰਚਾ ਹੈ। ਦੂਜੇ ਬੰਦੇ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਨਹੀਂ। ਇਹਦੇ ਵਿੱਚ ਤਿੰਨ ਐਫ ਆਈ ਆਰ ਸਾਡੀਆਂ ਜਿਹੜੀਆਂ ਟਰੇਸ ਹੋ ਗਈਆਂ ਨੇ, ਇੱਕ ਸੌ ਤੇਰਾਂ, ਇੱਕ ਸੌ ਚੁਰੰਜਾ ਤੇ ਇੱਕ ਸੌ ਅਠਵੰਜਾ। ਇਹਨਾਂ ਕੋਲੋਂ ਡਿਊਰਿੰਗ ਪੁੱਛਗਿੱਛ ਤਰੇਹਠ ਗ੍ਰਾਮ ਸੋਨਾ, ਬਹੱਤਰ ਗ੍ਰਾਮ ਚਾਂਦੀ ਔਰ ਦੋ ਸੌ ਰੁਪਈਆ ਔਰ ਜਿਹੜਾ ਮੋਬਾਈਲ ਜਿਹੜਾ ਮੋਬਾਈਲ ਸਨੈਚ ਕੀਤਾ ਸੀ ਉਹ ਮੋਬਾਈਲ ਵੀ ਮਿਲ ਗਿਆ। ਜਿਹੜਾ ਬਾਈਕ ਯੂਜ਼ ਕਰਦੇ ਸੀਗੇ ਇਹ ਇਸ ਕੰਮ ਲਈ, ਉਹ ਵੀ ਜਿਹੜਾ ਪੁਲਿਸ ਨੇ ਰਿਕਵਰ ਕਰ ਲਿਆ। ਤਾਂ ਜਿਹੜਾ ਸਿਲਸਿਲਾ ਚੱਲਿਆ ਆ ਰਿਹਾ ਸੀਗਾ ਪਿਛਲੇ ਇੱਕ ਹਫ਼ਤੇ ਤੋਂ ਕਿ ਸਨੈਚਿੰਗ ਔਰ ਬਾਅਦ ਚੋਂ ਉਹ ਸਾਰੀਆਂ ਵਾਇਰਲ ਹੋਣਾ, ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਸੰਗਰੂਰ ਵਾਸੀਆਂ ਨੂੰ ਕਿ ਪੁਲਿਸ ਆਪਣੀ ਡਿਊਟੀ ਤੇ ਤਤਪਰ ਹੈ। ਵਰਦੀ ਐਸ ਐਸ ਪੀ ਸਾਹਿਬ ਦੀ ਗਾਈਡਲਾਈਨਸ ਤੇ ਅਸੀਂ ਦਿਨ ਰਾਤ ਕੰਮ ਕਰ ਰਹੇ ਹਾਂ ਔਰ ਮੇਕ ਸ਼ੋਰ ਕਰਾਂਗੇ ਵੀ ਕੋਈ ਵੀ ਬੰਦਾ ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ ਜ਼ਿਲ੍ਹੇ ਸੰਗਰੂਰ 'ਚ, ਤਾਂ ਉਹਦੀ ਜਗ੍ਹਾ ਜਿਹੜੀ ਹੈ ਉਹ ਸਲਾਖਾਂ ਦੇ ਪਿੱਛੇ।
ਸਰ, ਜਿਹੜੇ ਇਹਨੇ ਮੋਟਰਸਾਈਕਲ ਸੀ, ਇਹ ਇਹਨਾਂ ਦਾ ਆਪਣਾ ਸੀ ਜਾਂ ਉਹ ਵੀ ਚੱਕਿਆ ਹੋਇਆ?
ਸਰ, ਉਹ ਸਾਰੀਆਂ ਚੀਜ਼ਾਂ ਪੁੱਛਗਿੱਛ ਕਰਾਂਗੇ। ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਬਾਈਕ ਇਹਨਾਂ ਨੇ ਕਿਵੇਂ ਆਇਆ ਇਹਨਾਂ ਦੇ ਕੋਲ, ਕਿੱਥੋਂ ਇਕੱਠੇ ਹੋਏ, ਕਿਵੇਂ ਸਾਰਾ ਕੁਝ ਕੀਤਾ, ਉਹ ਸਾਰੀਆਂ ਚੀਜ਼ਾਂ ਅਸੀਂ ਇਨਵੈਸਟੀਗੇਸ਼ਨ 'ਚ ਕਲੀਅਰ ਕਰਾਂਗੇ।
ਇਹ ਕਿੱਥੋਂ ਕਿੱਥੋਂ ਫੜੇ ਗਏ ਸਰ ਜੀ?
ਇੱਕ ਮੋਮਾ ਰੋਡ।
ਕੰਮੋ ਮਾਜਰਾ ਰੋਡ ਤੋਂ ਇਹ ਰਾਉਂਡ ਅਪ ਕੀਤੇ ਗਏ ਨੇ।
ਸਰ, ਜ਼ਿਆਦਾਤਰ ਨਸ਼ੇ ਵਾਸਤੇ ਕਰਦੇ ਸੀ ਕਿ
ਸਰ, ਸਾਰੀਆਂ ਚੀਜ਼ਾਂ, ਚੋਰੀ ਕਿਉਂ ਕੀਤੀ, ਪਲਾਨ ਕਿਵੇਂ ਬਣਿਆ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹ ਅਸੀਂ ਕਰ ਰਹੇ ਹਾਂ।
ਸਰ, ਕਾਫੀ ਸਪਲੈਂਡਰ ਮੋਟਰਸਾਈਕਲ ਮੁੰਡੇ ਚਲਾਉਂਦੇ ਨੇ ਤੇ ਉਹਨਾਂ ਦੀਆਂ ਨੰਬਰ ਪਲੇਟਾਂ ਨਹੀਂ।
ਸਰ, ਸਾਡੇ ਕਾਫੀ ਵੱਡੇ ਅਮਾਊਂਟ ਦੇ ਵਿੱਚ ਮੋਟਰਸਾਈਕਲ ਬਾਊਂਡ ਕੀਤੇ ਨੇ। ਤੁਸੀਂ ਥਾਣਿਆਂ 'ਚ ਜਾਓ, ਥਾਣੇ ਭਰੇ ਪਏ ਨੇ ਬਾਊਂਡ ਕਰ ਕਰ ਬਾਈਕਸ ਦੇ। ਤਾਂ ਇਹ ਰੈਗੂਲਰ ਪ੍ਰੈਕਟਿਸ ਅਸੀਂ ਕਰਦੇ ਰਹਿੰਦੇ ਹਾਂ। ਇਸ ਚੀਜ਼ ਨੂੰ ਲੈ ਕੇ ਮੈਂ ਤੁਹਾਡੇ ਮਾਧਿਅਮ ਨਾਲ ਵੀ ਅਪੀਲ ਕਰਦਾ ਸਾਰਿਆਂ ਨੂੰ ਕਿ ਜਿਹੜੀ ਅੱਜ ਕੱਲ੍ਹ ਵਾਹਨ ਵਾਹਨਾਂ 'ਤੇ ਲੱਗਦੀਆਂ ਨੇ proper security plates, number plates, ਉਹ ਲੋਕ ਲਵਾਉਣ। ਇੱਕ ਚੀਜ਼ ਹੋਰ ਬਾਈਕ 'ਚ ਬਹੁਤ ਦੇਖਣ 'ਚ ਆਉਂਦੀ ਹੈ ਕਿ ਲੋਕ ਇੱਕ ਐਫੀਡੈਵਿਟ 'ਤੇ ਜਾਂ ਇੱਕ ਪ੍ਰਨੋਟ 'ਤੇ ਇੱਕ ਦੂਜੇ ਨੂੰ ਬਾਈਕਸ ਵੇਚ ਦਿੰਦੇ ਨੇ ਔਰ ਬਾਈਕ ਅੱਗੇ ਤੋਂ ਅੱਗੇ ਤਿੰਨ ਤਿੰਨ ਚਾਰ ਚਾਰ ਥਾਂ 'ਤੇ ਵੇਚਿਆ ਜਾਂਦਾ। ਜਦੋਂ ਵੀ ਤੁਸੀਂ ਆਪਣਾ ਕੋਈ ਵਾਹੀਕਲ ਵੇਚਣਾ ਤਾਂ ਉਹ ਵਾਹੀਕਲ ਦੀ ਰਜਿਸਟ੍ਰੇਸ਼ਨ ਆਪਣੇ ਨਾਮ ਤੋਂ ਹਟਵਾ ਕੇ ਅਗਲੇ ਦੇ ਨਾਮ 'ਤੇ ਕਰਵਾਈ ਜਾਵੇ। ਸਿਰਫ ਇੱਕ ਕਾਗਜ਼ ਲੈ ਕੇ ਕਿਸੇ ਡੀਲਰ ਨੂੰ ਜਾਂ ਉਵੇਂ ਨਾ ਵੇਚਿਆ ਜਾਵੇ, ਤਾਂ ਜੋ ਕੱਲ੍ਹ ਨੂੰ, ਹੁਣ ਤਾਂ ਸਨੈਚਿੰਗ 'ਚ ਯੂਜ਼ ਹੋਇਆ, ਕਿਸੇ ਹੋਰ ਟਾਰਗੇਟ ਕਿਲਿੰਗ ਜਾਂ ਹੋਰ ਹੋ ਜੇ ਤਾਂ ਉਹਨਾਂ ਦੀ ਇਨਵੋਲਵਮੈਂਟ ਵੀ ਵਿੱਚ ਆ ਜਾਏਗੀ। ਤਾਂ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਜਦੋਂ ਵੀ ਬਾਈਕਸ ਵੇਚਦੇ ਨੇ ਤਾਂ ਸਾਰੇ ਬਾਈਕਸ ਨੂੰ ਵੇਚ ਕੇ ਨਾਲ ਦੀ ਨਾਲ ਜਿਹੜੀ ਉਹਦੀ ਆਰ ਸੀ ਆਪਣੇ ਨਾਮ ਤੋਂ ਚੇਂਜ ਕਰਾ ਕੇ ਜਿਹੜਾ ਨਵਾਂ ਓਨਰ ਆ ਉਹਦੇ ਨਾਂ 'ਤੇ ਕਰਾਈ।